ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਇੱਕ ਚੀਜ਼ ਨਾ ਜਿਹੜੀ ਹਰ ਇਨਸਾਨ ਦੇ ਅੰਦਰ ਇੱਕ ਕਮੀ ਹੈ, ਜਿਹੜਾ ਇਨਸਾਨ ਮਹਿਸੂਸ ਕਰਦਾ ਹੈ ਕਿ ਯਾਰ ਰੱਬ ਕਿੱਥੇ ਵੇ, ਮੈਂ ਰੱਬ ਨੂੰ ਵੇਖਣਾ ਹੈ, ਮੈਂ ਰੱਬ ਨੂੰ ਪਾਣਾ ਹੈ, ਕਿਉਂਕਿ ਜਿਹੜਾ ਖਾਲਕ ਹਕੀਕੀ ਹੈ ਜਿਹਨੇ ਤੁਹਾਨੂੰ ਬਣਾਇਆ ਹੈ, ਤੇ ਹਰ ਬਣਾਵਟ ਜਿਹਨੂੰ ਇਹ ਕੋਸ਼ਿਸ਼ ਹੁੰਦੀ ਹੈ ਕਿ ਵੀ ਜਿਹੜਾ ਮੈਨੂੰ ਬਣਾਉਣ ਵਾਲਾ ਮੈਂ ਉਹਨੂੰ ਵੀ ਵੇਖਾਂ, ਪਹਿਚਾਨ ਸਕਾਂ।
ਉਹਨੂੰ ਪਹਿਚਾਨ ਸਕਾਂ। ਹਾਂ, ਤੇ ਤੁਸੀਂ ਇਹ ਕਿਹਾ ਕਿ ਰੱਬ ਕਿੱਥੇ, ਰੱਬ ਤੇ ਸ਼ਾਹ ਰਗ ਤੋਂ ਵੀ ਜ਼ਿਆਦਾ ਕਰੀਬ।
ਜ਼ਿਆਦਾ ਕਰੀਬ ਹੈ। ਤੇ ਆਪਾਂ ਇਹ ਵੀਡੀਓ ਜਿਹੜੀ ਦੇਖਣ ਲੱਗੇ ਨਾ, ਇਹ ਬਾਈ Ranjit Singh dhadrian wale ਦੀ, ਤੇ ਇਹ ਸਮਝੋ ਕਿ ਇੱਕ ਰੱਬ ਦੀ ਤਲਾਸ਼ ਦੀ ਤਰਫ ਨਾ ਇੱਕ ਸਫ਼ਰ ਲਾ ਲਓ ਕਿ ਵੀ ਤੁਸੀਂ ਅਗਰ ਇਹ ਵੀਡੀਓ ਤੁਸੀਂ ਦੇਖੋਗੇ ਤੇ ਤੁਹਾਨੂੰ ਜ਼ਰੂਰ ਇਸ ਚੀਜ਼ ਤੇ ਮਾਣ ਮਹਿਸੂਸ ਹੋਏਗਾ ਕਿ ਤੁਸੀਂ ਇੱਕ ਅੱਛੀ ਵੀਡੀਓ ਵੇਖੀ ਤੇ ਵੇਸਟ ਨਹੀਂ ਹੋਇਆ ਤੇ ਰੱਬ ਨੂੰ ਜਾਣਨ ਦੀ ਪੂਰੀ ਕੋਸ਼ਿਸ਼ ਕੀਤੀ।
ਮਾਣ ਮਹਿਸੂਸ ਹੋਏਗਾ। ਤੁਹਾਡਾ ਟਾਈਮ ਵੇਸਟ ਨਹੀਂ ਹੋਇਆ। Let's go.
ਇੱਧਰਲੇ ਪਾਸੇ ਨਹੀਂ ਜੀ ਲੱਗਣਾ ਉਹਨਾਂ ਨੇ ਬਿਲਕੁਲ ਨਹੀਂ। ਪਰ ਜਿਹੜੇ ਗੁਰਮੁਖ ਨੇ ਉਹ ਤੇ ਜਰਾ ਮਰਾ ਨਹਿ ਵਿਆਪਈ, ਬੁਢੇਪਾ ਤੇ ਕਹਿੰਦੇ ਉਹਨਾਂ 'ਚ ਹੁੰਦਾ ਹੀ ਨਹੀਂ। ਰੱਬ ਵਾਲੇ ਪਾਸੇ ਲੱਗਿਆ ਹੋਇਆ ਬੁੱਢਾ ਨਹੀਂ। ਇਹਦਾ ਮਤਲਬ ਬਾਹਰੋਂ ਬੁੱਢਾ ਨਹੀਂ ਹੁੰਦਾ ਭਾਈ, ਵੀ ਦਾੜ੍ਹੀ ਉਹਦੀ ਚਿੱਟੀ ਨਹੀਂ ਹੋਣੀ, ਸਰੀਰ ਉਹਦਾ ਨਹੀਂ, ਨਹੀਂ, ਬਾਹਰੋਂ ਬੁੱਢਾ ਹੀ ਹੁੰਦਾ ਹੈ, ਅੰਦਰੋਂ ਉਹਦਾ ਉਤਸ਼ਾਹ ਨਹੀਂ ਮਰਦਾ, ਸਿੱਖਣ ਦਾ ਉਤਸ਼ਾਹ ਮਰਦਾ ਨਹੀਂ ਉਹਦੇ 'ਚ। ਉਹ ਸਾਰੀ ਜ਼ਿੰਦਗੀ ਸਿੱਖਦਾ ਹੀ ਰਹਿੰਦਾ ਹੈ, ਉਹਦਾ ਉਤਸ਼ਾਹ ਨਹੀਂ ਮਰਦਾ ਅੰਦਰੋਂ।
ਜਵਾਨੀ ਦੀ ਇਬਾਦਤ ਬੜੀ ਪਸੰਦ ਹੈ।
ਬੁਢੇਪਾ ਜਿਹਾ ਉਹਦੇ 'ਚ ਆਉਂਦਾ ਹੀ ਨਹੀਂ, ਐ ਚਮਕ ਰਹਿੰਦੀ ਹੈ ਵੀ ਮਹਾਰਾਜ ਦੀ ਬਾਣੀ ਨੂੰ ਸਮਝੋ, ਸਿੱਖੋ, ਅਕਲ ਲਾਓ। ਅੰਦਰ ਇੱਕ ਸ਼ੌਂਕ ਹੈ, ਅੰਦਰ ਇੱਕ ਚਾਅ ਹੈ, ਅੰਦਰ ਇੱਕ ਉਤਸ਼ਾਹ ਹੈ ਉਹਨਾਂ ਦੇ ਰਹਿੰਦਾ। ਹੁਣ ਧਿਆਨ ਨਾਲ ਸੁਣਿਓ, ਕਹਿੰਦੇ ਖਾਧੇ ਪਏ ਐ ਜੀ ਬੰਦੇ, ਬਿਲਕੁਲ ਖਾਧੇ ਗਏ।
ਦੁਨੀਆ ਸੁਣਦੀ ਹੈ।
ਹਰ ਵੇਲੇ ਉਹਨਾਂ ਦੀ ਸੁਰਤ ਵਿੱਚ ਐਂ ਚੱਲੀ ਜਾਂਦਾ ਵੀ ਹੋਰ ਕਿਵੇਂ ਆਊ ਯਾਰ, ਹੋਰ ਕਿਵੇਂ। ਵੇਖੋ, ਮਾਇਆ ਸਭ ਨੂੰ ਚਾਹੀਦੀ ਹੈ, ਮਾਇਆ ਗੁਜਰਾਨ ਹੈ, ਲੋੜਾਂ ਮੁਤਾਬਕ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ। ਰੱਬ ਸਭ ਨੂੰ ਭਾਈ ਐਦਾਂ ਕਹਿ ਲੋ ਵੀ ਪਰਮਾਤਮਾ ਮਿਹਰ ਕਰੇ, ਹਰ ਬੰਦਾ ਕੰਮ ਕਰੇ ਤੇ ਹਰੇਕ ਬੰਦੇ ਦੀਆਂ ਲੋੜਾਂ ਪੂਰੀਆਂ ਹੋਣ, ਇਹ ਤੇ ਠੀਕ ਹੈ। ਪਰ ਜਦੋਂ ਬੰਦਾ ਜ਼ਿਆਦਾ ਫਸ ਜਾਂਦਾ ਇਹਨਾਂ ਚੀਜ਼ਾਂ ਦੇ ਵਿੱਚ, ਕਦੋਂ ਖਾਧਾ ਜਾਂਦਾ ਕਹਿੰਦੇ ਪਤਾ ਹੀ ਨਹੀਂ ਲੱਗਦਾ। ਮਾਇਆ ਬੰਦੇ ਨੂੰ ਕਦੋਂ ਉਹਨੂੰ ਅੰਦਰੋਂ ਖਾ ਜਾਂਦੀ ਹੈ, ਕਹਿੰਦੇ ਪਤਾ ਨਹੀਂ ਲੱਗਦਾ, ਕਿਉਂਕਿ ਦੰਦ ਨਹੀਂ ਨਾ ਇਹਦੇ ਕਿਹੜਾ ਦਿਸਦੇ ਨੇ ਵੀ ਖਾਧਾ ਗਿਆ। ਖਾਧਾ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਫੇਰ ਹੁਣ ਪੜ੍ਹੀਏ ਮਾਇਆ ਮਮਤਾ ਮੋਹਣੀ।
ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ।
ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ।
ਜਿਨ੍ਹਾਂ ਦਾ ਪਰਮਾਤਮਾ ਨਾਲ, ਅਸਲ ਨਾਲ, ਸੱਚ ਨਾਲ ਪਿਆਰ ਪੈ ਗਿਆ ਨਾ ਜਿਨ੍ਹਾਂ ਦਾ, ਉਹ ਨਹੀਂ ਕਹਿੰਦੇ ਖਾਧੇ ਜਾਂਦੇ, ਉਹ ਬਚ ਗਏ। ਜਿਹੜੇ ਗੁਰੂ ਦੀ ਗੱਲ ਲੱਗ ਪਏ ਸੁਣਨ, ਉਹ ਬਚ ਗਏ ਭਾਈ। ਤੇ ਜਿਹੜਾ ਬੰਦਾ ਇੱਕ ਵਾਰੀ ਇਹ ਖਾਧਾ ਚ ਗਿਆ, ਇਹਦੇ ਵੱਸ ਪੈ ਗਿਆ ਜਿਹੜਾ ਨਾਗਨੀ ਦੇ, ਉਹ ਤੇ ਕਹਿੰਦੇ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ।
ਨਾਗਣੀ।
ਕਹਿੰਦੇ ਉਹ ਬਾਣੀ ਦਾ ਸੱਚ ਕਿੱਥੇ ਸੁਣਦੇ ਆ ਜੀ?
ਓਏ ਹੋਏ ਹੋਏ।
ਉਹ ਕਿੱਥੇ ਸੁਣਦੇ ਆ? ਬੋਲੇ ਐ। ਉਦਾਂ ਸੁਣਦਾ, ਪਰ ਜੇ ਚੱਜ ਦੀ ਗੱਲ ਕਰੋਗੇ ਤੇ ਬੋਲੇ ਐ, ਅੰਨ੍ਹੇ ਐ, ਅਕਲੋਂ ਅੰਨ੍ਹੇ ਐ ਉਹ। ਤਾਂ ਕਰਕੇ ਭਾਈ ਜੇ ਕੋਈ ਬੰਦਾ ਦਿਲੋਂ ਚਾਹੁੰਦਾ ਹੈ ਕਿ ਮੈਂ ਪਰਮਾਤਮਾ ਨੂੰ ਮਿਲਾਂ, ਤੇ ਉਹ ਕਰੇ ਕੀ? ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਹਿੰਦੇ ਜੇ ਚਾਹੁੰਦਾ ਮੇਰੀਏ ਜਿੰਦੇ ਪਰਮਾਤਮਾ ਨਾਲ ਜੁੜਨਾ ਹੈ ਤੇ ਉਹਨਾਂ ਵਾਂਗੂ ਜਪ। ਕੀ ਕਰ? ਪਹਿਲਾਂ ਪਰਿਵਾਰ ਬੇੜੇ ਚਾੜ੍ਹ। ਪਹਿਲੀ ਜਿਹੜੀ ਪੌੜੀ ਹੈ, ਸ਼ੁਰੂਆਤ ਹੈ ਜਿਹੜੀ, ਉਹ ਇਹੋ ਹੀ ਹੈ ਵੀ ਕੰਨਾਂ ਨਾਲ ਸੁਣਨਾ ਸ਼ੁਰੂ ਕਰ ਤੇ ਜੀਭ ਨਾਲ ਬੋਲਣਾ ਸ਼ੁਰੂ ਕਰ, ਚੰਗਾ ਵੇਖਣਾ ਸ਼ੁਰੂ ਕਰ। ਇੱਕ ਵਾਰੀ ਪਹਿਲਾਂ ਭਰੋਸਾ ਜਿਹਾ ਕਰਕੇ ਬੇੜੇ ਤੇ ਚੜ੍ਹ ਕੇ ਵੇਖੋ। ਫਿਰ ਆਪਾਂ ਪੜ੍ਹਦੇ ਹਾਂ, ਨਾਲ ਇਹ ਸ਼ਬਦ ਵੀ ਪੜ੍ਹੀ ਚੱਲੀਏ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜ੍ਹਾਇਆ ਬੇੜੇ। ਭਰੋਸਾ ਕਰਕੇ ਮਾਲਕ ਤੇ ਭਰੋਸਾ ਕਰਕੇ ਬੇੜੇ ਚਾੜ੍ਹ ਕੇ ਵੇਖੋ। ਆਹ ਪਰਿਵਾਰ ਬੇੜੇ ਚਾੜ੍ਹਨਾ, ਬਾਹਰ ਵਾਲੇ ਪਰਿਵਾਰ ਦੀ ਗੱਲ ਨਹੀਂ ਜੀ, ਉਹ ਤੇ ਕੋਈ ਚੜ੍ਹ ਜਾਂਦਾ ਬੇੜੇ, ਕੋਈ ਲਹਿ ਜਾਂਦਾ, ਬਾਹਰਲਾ ਪਰਿਵਾਰ ਨਹੀਂ, ਆਹ ਪਰਿਵਾਰ ਚਾੜ੍ਹੋ। ਵੀ ਅੱਖਾਂ ਨਾਲ ਮਾੜਾ ਵੇਖਣਾ ਛੱਡਤਾ, ਲਓ ਜੀ ਅੱਖਾਂ ਵੀ ਮਾਲਕਾ ਤੇਰੇ ਬੇੜੇ ਚਾੜ੍ਹਤੀਆਂ। ਕੰਨਾਂ ਨਾਲ ਮਾੜਾ ਸੁਣਨਾ ਛੱਡਤਾ, ਮਾਲਕ ਜੀ ਤੇਰੇ ਤੇ ਭਰੋਸਾ ਕਰਕੇ ਲੈ ਹੁਣ ਕੰਨਾਂ ਇਹ ਵੀ ਬੇੜੇ ਚਾੜ੍ਹਤੇ। ਜੀਭ ਨਾਲ ਗਾਲਾਂ ਕੱਢਣੀਆਂ ਛੱਡ ਕੇ ਬਾਣੀ ਪੜ੍ਹਨੀ ਸ਼ੁਰੂ ਕਰਤੀ, ਲੈ ਜੀਭ ਵੀ ਚੜ੍ਹ ਗਈ ਬੇੜੇ। ਐਦਾਂ ਇਹਨਾਂ ਨੂੰ, ਸਾਡੇ ਗਿਆਨ ਇੰਦਰੀਆਂ ਨੂੰ, ਕਰਮ ਇੰਦਰੀਆਂ ਨੂੰ, ਇਹ ਸਾਰੇ ਬੇੜੇ ਤੇ ਚਾੜ੍ਹ ਕੇ ਵੇਖੋ, ਭਰੋਸਾ ਕਰੋ। ਹੁਣ ਗਾਉਣ ਵਾਲਿਆਂ ਦੇ ਬੇੜੇ ਵੀ ਤੇ ਚਾੜ੍ਹੇ ਹੀ ਐ।
ਗਾਉਣ ਵਾਲਿਆਂ ਨੂੰ ਸੁਣਦੇ ਆ, ਕੰਨਾਂ ਨਾਲ ਸੁਣਨ ਦੀ ਬਚਪਨ ਤੋਂ ਕਈਆਂ ਨੂੰ ਰਿਕਾਰਡ ਸੁਣਨ ਦੀ ਆਦਤ ਨਹੀਂ। ਹੁਣ ਗੀਤ ਕਹਿੰਦੇ ਆ, ਉਹ ਪੁਰਾਣੇ ਵੀ ਸੁਣਦੇ ਸੀ, ਅੱਜ ਤੱਕ ਸੁਣਨ ਦੀ ਆਦਤ ਹੈ, ਕੰਨਾਂ ਨੂੰ ਬੇੜੇ ਚਾੜਿਆ, ਜੀਭ ਨਾਲ ਵੀ ਗਾ ਲੈਣਾ ਕਦੀ ਕਦੀ, ਕਈ ਮੋਢੇ ਤੇ ਰੱਖੀ ਹੁੰਦੀ ਹੈ, ਖੇਤਾਂ ਦੇ ਵਿੱਚ ਵੀ ਉੱਥੇ ਵੀ ਲੱਗ ਜਾਂਦਾ ਹੈ, ਜੀਭ ਤੋਂ ਵੀ ਗਾ ਲੈਂਦਾ ਹੈ, ਅੱਖਾਂ ਨਾਲ ਵੀ ਪਰਾਇਆ ਰੂਪ ਤੱਕਦਾ ਵੇਖਦਾ ਹੈ, ਹੱਥਾਂ ਪੈਰਾਂ ਨਾਲ ਵੀ ਮਾੜਾ ਕੰਮ ਕਰਦੇ ਆ, ਗਲਤ ਹੁੰਦਾ ਹੈ।
ਸਹੀ ਗੱਲ ਹੈ, ਉਹਨਾਂ ਨੂੰ ਵੀ ਰੱਬ ਰਿਜ਼ਕ ਦੇ ਰਿਹਾ।
ਭਰੋਸਾ ਉਹਨਾਂ ਤੇ ਕੀਤਾ ਹੈ, ਕਦੋਂ ਬੇੜੇ ਚਾੜਤਾ ਪਤਾ ਹੀ ਨਹੀਂ ਲੱਗਿਆ, ਸਾਰਾ ਆਪਣੇ ਕਰਮ ਇੰਦਰੇ ਗਿਆਨ ਇੰਦਰੇ ਮਗਰ ਲਾਤੇ, ਉਹਨਾਂ ਦੇ ਬੇੜੇ ਚਾੜ ਕੇ ਵੇਖੇ ਐ। ਇਹਨਾਂ ਨੂੰ ਆਪਾਂ ਇੱਕ ਵਾਰੀ ਭਰੋਸਾ ਕਰਕੇ ਮਾਲਕ ਤੇ ਗੁਰੂ ਦੇ ਬੇੜੇ ਚਾੜ ਕੇ ਵੇਖੋ ਭਲਾ, ਵੇਖਿਓ ਭਲਾ ਬਈ ਕਿੱਧਰ ਨੂੰ ਜਾਂਦਾ ਫਿਰ ਬੇੜਾ। ਇੱਕ ਵਾਰੀ ਬੇੜੇ ਚਾੜ ਕੇ ਵੇਖੋ, ਕਹਿੰਦੇ ਮਾਲਕਾ ਫਿਰ ਮੇਰਾ ਜੇ ਤੇਰੀ ਕਿਰਪਾ ਹੋ ਜੇ ਫਿਰ ਤੂੰ ਆਪੇ ਇਹਨਾਂ ਨੂੰ ਇੱਧਰਲੇ ਪਾਸੇ ਲਾ ਲੈਣਾ ਹੈ ਤੇ ਬੇੜਾ ਬੰਨੇ ਵੀ ਲਾ ਦੇਣਾ, ਜੇ ਬੰਦਾ ਇੱਕ ਵਾਰੀ ਬੇੜੇ ਚੜਾਵੇ। ਹਾਂਜੀ,
ਦੀਨ ਦਿਆਲ ਭਰੋਸੇ ਤੇਰੇ ਸਭ ਪਰਵਾਰ ਚੜਾਇਆ ਬੇੜੇ।
ਚੜ ਗਿਆ ਪਰਿਵਾਰ ਬੇੜੇ, ਆਪਾਂ ਨਹੀਂ ਚੜਾਇਆ, ਆਪਾਂ ਤੇ ਕਹੇ, ਆਪਾਂ ਤੇ ਸਿਰਫ ਸੁਣ ਰਹੇ ਹਾਂ ਜੀ। ਆਪਣਾ ਬੇੜਾ ਕਿੱਥੇ ਚੜਿਆ ਜੇ, ਆਪਣਾ ਪਰਿਵਾਰ ਕਿੱਥੇ ਚੜਿਆ ਬੇੜੇ? ਪਰ ਜੇ ਚੜਾਓਗੇ ਇਸ ਗੱਲ ਦੀ ਗਰੰਟੀ ਹੈ। ਪੜੋ ਅੱਗੇ।
ਜਾਂ ਤਿਸ ਭਾਵੈ ਤਾਂ ਹੁਕਮ ਮਨਾਵੇ, ਇਸ ਬੇੜੇ ਕੋ ਪਾਰ ਲੰਘਾਵੇ।
ਤਜਰਬਾ ਕਰਕੇ ਵੇਖੋ ਵੀਰੋ ਭਾਈਓ, ਇੱਕ ਮਹੀਨੇ ਦਾ ਟਾਈਮ ਦੇ ਦਿਓ। ਗੁਰੂ ਜੀ ਦੇ ਬਚਨ ਤੇ, ਭਗਤ ਕਬੀਰ ਸਾਹਿਬ ਦਾ ਬਚਨ, ਗੁਰੂ ਜੀ ਦਾ ਬਚਨ, ਜੋ ਗੁਰਬਾਣੀ 'ਚ ਲਿਖਿਆ ਗੁਰੂ ਦਾ ਬਚਨ ਹੈ, ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਇਸ ਬਚਨ ਤੇ ਭਰੋਸਾ ਕਰਕੇ ਇੱਕ ਮਹੀਨਾ ਟਾਈਮ ਦਿਓ। ਇੱਕ ਮਹੀਨਾ ਬੇੜੇ ਚਾੜ ਕੇ ਵੇਖੋ ਵੀ ਕੰਨਾਂ ਨਾਲ ਮਾੜਾ ਨਹੀਂ ਸੁਣਨਾ, ਬਾਣੀ ਸੁਣਾਂਗੇ, ਕਥਾ ਸੁਣਾਂਗੇ, ਬਾਣੀ ਸੁਣਾਂਗੇ। ਜੀਭ ਨਾਲ ਮਾੜਾ ਨਹੀਂ ਬੋਲਣਾ, ਬਾਣੀ ਸੁਣਾਂਗੇ, ਛੱਡੋ ਮਾੜੀਆਂ ਗਾਲਾਂ ਕੱਢਣੀਆਂ। ਅੱਖਾਂ ਨਾਲ ਮਾੜਾ ਰੂਪ ਨਹੀਂ ਵੇਖਣਾ, ਅਸ਼ਲੀਲ ਵੀਡੀਓ ਨਹੀਂ ਵੇਖਣੀਆਂ, ਫਿਲਮਾਂ ਨਹੀਂ ਵੇਖਣੀਆਂ, ਗੰਦੇ ਨਾਚ ਨਹੀਂ ਵੇਖਣੇ। ਇੱਕ ਮਹੀਨਾ ਦੇ ਦੇ, ਸੱਚੀ ਗੱਲ ਹੈ, ਤੇਰੀ ਸੁਰਤ ਤਾਂਹ ਨੂੰ ਜਾਂਦੀ ਵੇਖੀਂ, ਐ ਲੱਗੂ ਵੀ ਜ਼ਿੰਦਗੀ ਆ ਜਾਨ ਜੀ ਪੈ ਗਈ ਅੰਦਰ, ਜਾਨ ਜੀ ਪੈ ਜਾਣੀ ਹੈ ਜੀ,
ਸਹੀ ਗੱਲ ਕਰ ਗਿਆ ਗ੍ਰੇਟ ਯਾਰ।
ਅੰਦਰ ਜਾਨ ਜੀ ਪਏਗੀ। ਵੇਖਿਓ ਫਿਰ, ਤਜਰਬਾ ਕਰ ਲਓ। ਸਾਡੇ ਵਰਗਿਆਂ ਦਾ ਕੀ, ਅਸੀਂ ਤੇ ਅੱਜ ਆਏ, ਕੱਲ ਆਏ, ਲੈ ਪਰਸੋਂ ਗਏ, ਬਸ ਮੁੜ ਕੇ ਕਿਹੜਾ ਮਿਲਦਾ ਹੈ? ਤੁਸੀਂ ਤੁਹਾਡੇ ਪਿੰਡ ਗੁਰਦੁਆਰਾ ਹੈ, ਪਿੰਡ ਪੋਥੀਆਂ ਨੇ, ਲਿਆਓ। ਹਰ ਪਿੰਡ ਗੁਰਦੁਆਰਾ ਹੈ, ਰੱਖੋ ਪੋਥੀਆਂ ਘਰ ਚ ਲਿਆ ਕੇ। ਮਾੜਾ ਜਿਹਾ ਭਰੋਸਾ ਤੇ ਕਰੋ, ਲਾ ਤੇ ਸਹੀ, ਥੋੜਾ ਜਿਹਾ ਟਾਈਮ ਲਾ ਮਾੜਾ ਜਿਹਾ। ਸਰੀਰ ਇੱਥੇ ਹੀ ਰਹਿ ਜੂ, ਸੁਰਤ ਵੇਖੀਂ ਕਿੱਧਰ ਨੂੰ ਜਾਂਦੀ ਹੈ। ਫਿਰ ਇੱਕ ਮਹੀਨਾ ਟਾਈਮ ਦੇ ਦੇ, ਇੱਕ ਮਹੀਨਾ ਜ਼ਿੰਦਗੀ ਲਾਤੀ ਹੋਰ ਪਾਸੇ, ਇੱਕ ਮਹੀਨਾ ਗੁਰੂ ਗ੍ਰੰਥ ਸਾਹਿਬ ਦੀ ਮੰਨ ਕੇ ਵੇਖੋ ਤੇ ਗੁਰੂ ਦੀ ਗੱਲ ਮੰਨ ਕੇ ਬਾਣੀ ਪੜ੍ਹਨੀ, ਬਾਣੀ ਸੁਣਨੀ, ਬਾਣੀ ਬੋਲਣੀ ਸ਼ੁਰੂ ਕਰੋ, ਵੇਖਿਓ ਤਜਰਬਾ। ਜੇ ਚਾਹੁੰਦਾ ਹੈ ਵੀ ਮੇਰੀਏ ਜਿੰਦੇ ਰੱਬ ਨੂੰ ਮਿਲਣਾ ਹੈ, ਰੱਬ ਕਿਤੇ ਦੂਰ ਥੋੜੋ ਹੈ। ਸਾਜਨੜਾ ਮੇਰਾ ਨਿਕਟ ਖਲੋਇੜਾ ਮੇਰਾ, ਜਾਨੀਅੜਾ ਹਰ ਜਾਨੀਅੜਾ, ਨੈਣ ਅਲੋਇੜਾ ਹਰ ਨੈਣ ਅਲੋਇਆ, ਘਟ ਘਟ ਸੋਇਆ, ਅਤ ਅੰਮ੍ਰਿਤ ਪ੍ਰਿਯ ਗੂੜਾ, ਨਾਲ ਹੋਵੰਦਾ ਲਹਿ ਨਾ ਸਕੰਦਾ, ਸੁਆਉ ਨਾ ਜਾਣੈ ਮੂੜਾ। ਕਹਿੰਦੇ ਸਵਾਦ ਨਹੀਂ ਆਉਂਦਾ ਮੂਰਖ ਨੂੰ, ਹੈ ਰੱਬ ਨਾਲ ਹੀ ਹੈ। ਕਿਉਂ ਨਹੀਂ ਆਉਂਦਾ? ਕਹਿੰਦੇ ਮਾਇਆ ਮਦ ਮਾਤਾ, ਗੱਲ ਤੇ ਉਹ ਚੱਲ ਹੀ ਰਹੀ ਹੈ ਨਾ, ਮਾਇਆ ਹੋਈ ਨਾਗਨੀ, ਮਾਇਆ ਮਮਤਾ ਮੋਹਣੀ, ਇਸੇ ਕਰਕੇ ਹੀ ਨਹੀਂ ਕਹਿੰਦੇ ਪਤਾ ਲੱਗਦਾ। ਕੰਨਾਂ ਨੂੰ ਵੀ ਮਾੜੇ ਗਲਤ ਸੁਣਦਾ, ਜੀਭ ਤੋਂ ਵੀ ਕਹਿੰਦੇ ਇਧਰ ਨੂੰ ਲੱਗੇ ਕਿਵੇਂ। ਮਾਇਆ ਮਦ ਮਾਤਾ ਹੋਛੀ ਬਾਤ ਆ, ਹੋਛੀਆਂ ਗੱਲਾਂ। ਕਹਿੰਦੇ ਇਹ ਹੋਛਾ ਬਣਿਆ ਫਿਰਦਾ, ਹੋਛਾ ਜਿਹਾ ਬੰਦਾ ਬਣਿਆ ਫਿਰਦਾ, ਹੋਛਾ, ਹਰ ਗੱਲ ਹੀ ਹੋਛੀ ਹੈ ਇਹਦੀ। ਮਾਇਆ ਮਦ ਮਾਤਾ ਹੋਛੀ ਬਾਤਾ, ਮਿਲਣ ਨਾ ਜਾਈ ਭਰਮ ਧੜਾ, ਕਹੋ ਨਾਨਕ ਗੁਰ ਬਿਨ ਨਹੀਂ ਸੂਝੈ। ਕਹਿੰਦੇ ਹੈ ਨੇੜੇ ਹੀ ਹੈ, ਦੂਰ ਨਹੀਂ ਕਿਤੇ। ਕਹੋ ਨਾਨਕ ਗੁਰ ਬਿਨ ਨਹੀਂ ਸੂਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਕਹਿੰਦੇ ਰੱਬ ਤੇ ਬਹੁਤ ਨੇੜੇ ਹੀ ਖੜਾ ਹੈ ਭਾਈ ਤੇਰੇ, ਬਹੁਤ ਨੇੜੇ ਹੈ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਬਹੁਤ ਨੇੜੇ ਹੈ ਕਹਿੰਦੇ ਤੇਰੇ। ਤੈਨੂੰ ਭੁਲੇਖਾ ਪਿਆ, ਬਾਹਰ ਲੱਭਦਾ ਫਿਰਦਾ ਹੈ, ਤੇਰੇ ਅੰਦਰ ਹੈ, ਹਰ ਪਾਸੇ ਉਹੀ ਹੈ। ਜਿਵੇਂ ਮੱਛੀ ਨੂੰ ਭੁਲੇਖਾ ਪੈ ਜੇ, ਸੁਣੋ ਧਿਆਨ ਨਾਲ ਸਮਝਿਓ, ਮੱਛੀ ਲੱਭਦੀ ਫਿਰਦੀ ਹੈ, ਐਦਾਂ ਕਵੇ ਪਾਣੀ ਕਿੱਥੇ ਐ, ਪਾਣੀ ਕਿੱਥੇ ਐ, ਪਾਣੀ ਕੀ ਹੁੰਦਾ ਹੈ, ਪਾਣੀ ਕਿਹੋ ਜਿਹਾ ਹੁੰਦਾ ਹੈ? ਤੇ ਆਪਾਂ ਕਹਾਂਗੇ ਕਮਲੀਏ ਐਦਾਂ ਕਹਾਂਗੇ ਈ ਫਿਰ ਜਦੋਂ ਐਦਾਂ ਮੱਛੀ ਪੁੱਛੇ ਵੀ ਪਾਣੀ ਕੀ ਹੁੰਦਾ ਹੈ, ਆਪਾਂ ਕਹਾਂਗੇ ਕਮਲੀ ਹੈ, ਜੇ ਪਾਣੀ ਨਾ ਹੁੰਦਾ ਤੇ ਤੂੰ ਕਿੱਥੋਂ ਹੁੰਦੀ? ਜਦੋਂ ਆਪਾਂ ਪੁੱਛਦੇ ਆ ਨਾ ਰੱਬ ਕਿੱਥੇ ਹੈ, ਫਿਰ ਸਾਨੂੰ ਵੀ ਅਗਲਾ ਵੇਖ ਕੇ ਕਹਿੰਦਾ ਕਮਲਾ ਹੈ, ਰੱਬ ਚਾਰੇ ਪਾਸੇ ਹੈ, ਜੇ ਰੱਬ ਨਾ ਹੁੰਦਾ ਤੇ ਤੂੰ ਕਿੱਥੋਂ ਹੁੰਦਾ? ਸਾਰਿਆਂ ਵਿੱਚ ਰੱਬ ਵਸਦਾ ਹੈ। ਜਿਵੇਂ ਮੱਛੀ ਪਾਣੀ 'ਚ ਹੀ ਰਹਿੰਦੀ ਹੈ, ਮੱਛੀ ਪਾਣੀ 'ਚ ਹੀ ਰਹਿੰਦੀ ਹੈ, ਆਪਾਂ ਸਾਰੇ ਰੱਬ 'ਚ ਹੀ ਰਹਿੰਦੇ ਆ ਭਾਈ, ਆਪਾਂ ਸਾਰੇ ਰੱਬ 'ਚ ਰਹਿੰਦੇ ਆ। ਬਾਬਾ ਫਰੀਦ ਸਾਹਿਬ ਦਾ ਬਚਨ ਹੈ, ਫਰੀਦਾ ਖਾਲਕ ਖਲਕ ਮੈਂ। ਆਹ ਖਲਕਤ ਜਿਹੜੀ ਹੈ ਨਾ ਜੀ ਸਾਰੀ, ਪਰਮਾਤਮਾ ਖਲਕਤ ਵਿੱਚ ਰਹਿੰਦਾ ਹੈ ਤੇ ਖਲਕਤ ਪਰਮਾਤਮਾ ਵਿੱਚ ਰਹਿੰਦੀ ਹੈ। ਆਪਾਂ ਰੱਬ ਵਿੱਚ ਰਹਿੰਦੇ ਆ ਸਾਰੇ, ਹਰ ਪਾਸੇ ਰੱਬ ਹੀ ਰੱਬ ਹੈ, ਪਰਮਾਤਮਾ ਹਰ ਜਗ੍ਹਾ ਹੀ ਹੈ। ਜਿਵੇਂ ਪਾਣੀ ਹਰ ਜਗ੍ਹਾ ਹੈ ਤੇ ਮੱਛੀ ਲੱਭਦੀ ਫਿਰਦੀ ਹੈ ਪਾਣੀ ਕਿੱਥੇ ਹੈ, ਆਪਾਂ ਰੱਬ ਹਰ ਜਗ੍ਹਾ ਹੈ ਤੇ ਆਪਾਂ ਲੱਭਦੇ ਫਿਰਦੇ ਆ ਰੱਬ ਕਿੱਥੇ ਹੈ। ਤੇ ਜੇ ਕੋਈ ਮੱਛੀ ਨੂੰ ਕਹਵੇ ਮੱਛੀਏ ਕਮਲੀਏ, ਪਾਣੀ ਨਹੀਂ ਗਵਾਚਿਆ, ਤੇਰੀ ਸੁਰਤ ਗਵਾਚੀ ਹੈ। ਇਸੇ ਤਰ੍ਹਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਨੇ ਇੱਕ ਦਿਨ ਸਮਝਾ ਦੇਣਾ ਹੈ, ਰੱਬ ਨਹੀਂ ਸੀ ਗਵਾਚਿਆ, ਤੂੰ ਗਵਾਚਿਆ ਸੀ, ਤੂੰ ਗਵਾਚਿਆ ਸੀ। ਕਾਹਦੇ ਚ ਗਵਾਚ ਗਿਆ ਸੀ ਮੈਂ?
ਯਾਹੀਆ, ਬੜੀ ਪਿਆਰੀ ਇਹ ਵੀਡੀਓ।
ਹਾਂ ਜੀ, Bhai Ranjit Singh dhadrian wale ਦੀ ਇਹ ਬੜੀ ਪਿਆਰੀ ਵੀਡੀਓ ਕਿ ਤੁਸੀਂ ਆਪਣਾ ਜਿਹੜਾ ਨਾ ਪਰਿਵਾਰ ਬੇੜੇ ਚੜ੍ਹਾ ਦਿਓ ਰੱਬ ਵਾਲੇ ਦੇ। ਤੇ ਪਰਿਵਾਰ ਉਹਨਾਂ ਨੇ ਕਿਹਨੂੰ ਕਿਹਾ? ਆਹ ਜਿਹੜੀਆਂ ਆਪਣੀਆਂ ਹਿੱਸਾਂ ਨੇ, ਇੰਦਰੇ ਨੇ, ਉਹਨਾਂ ਨੂੰ ਕਿਹਾ।
ਫੇਰ ਦੂਸਰਾ ایہناں نے ਬੜੀ ਪਿਆਰੀ ਗੱਲ ਕੀਤੀ ਕਿ ਰੱਬ ਹਰ ਜਗ੍ਹਾ ਤੇ ਮੌਜੂਦ ਏ ਤੇ ਬੰਦਾ ਉਹਨੂੰ ਲੱਭਦਾ ਫਿਰਦਾ।
ਲੱਭਦਾ ਫਿਰਦਾ ਹੈ। ਰੱਬ ਨਹੀਂ ਗਵਾਚਿਆ, ਬੰਦੇ ਦੀ ਸੁਰਤ ਗਵਾਚੀ ਹੈ। ਹਾਂ। ਤੇ ਇਹਨਾਂ ਨੇ ਜਿਹੜੀ ਸਭ ਤੋਂ ਪਹਿਲੀ ਗੱਲ ਕੀਤੀ ਕਿ ਜਿਹੜਾ ਨਾ ਰੱਬ ਦਾ ਵਾਲਾ ਬੰਦਾ, ਰੱਬ ਨੂੰ ਯਾਦ ਕਰਨ ਵਾਲਾ ਕਦੀ ਬੁੱਢਾ ਨਹੀਂ ਹੁੰਦਾ। ਬਾਹਰੋਂ ਉਹ ਬੁੱਢਾ ਹੀ ਹੁੰਦਾ ਹੈ, ਲੇਕਿਨ ਅੰਦਰੋਂ ਉਹਦੇ 'ਚ ਸਿੱਖਣ ਦੀ ਜਿਹੜੀ ਚਾਹਤ ਹੈ ਨਾ, ਉਹ ਹਰ ਵਕਤ ਮੌਜੂਦ ਰਹਿੰਦੀ ਹੈ। ਜ਼ਕਰੀਆ, ਇਹ ਨਹੀਂ ਨਾ, ਆਪਾਂ ਅਕਸਰ ਆਪਣਾ ਵੱਡਿਆਂ ਕੋਲੋਂ ਵੀ ਸੁਣੀ ਦਾ, ਆਪਣੇ ਜਿਹੜੇ ਦਾਦਾ ਸੀ, ਅੱਲਾ ਉਹਨਾਂ ਨੂੰ ਜੰਨਤ ਨਸੀਬ ਕਰੇ, ਤੇ ਉਹਨਾਂ ਦੇ ਬਾਰੇ ਅਸੀਂ ਸੁਣੀ ਦਾ ਇਹ ਵੇ ਕਿ ਉਹ ਨਾ ਅੱਲਾ ਵਾਲੇ ਬੰਦੇ ਸਨ। ਤੇ ਇਹ ਜਿਹੜੀ ਇਹਨਾਂ ਨੇ ਗੱਲ ਕੀਤੀ ਨਾ, ਉਹ ਸੇਮ ਉਤਰਦੀ ਉਹਨਾਂ ਦੇ ਪੂਰੀ ਪੂਰੀ। ਕਿਵੇਂ ਉਤਰਦੀ? ਕਿ ਉਹ ਅਨਪੜ੍ਹ ਸਨ। ਹਾਂਜੀ। ਉਹ ਸਕੂਲ ਕਦੀ ਨਹੀਂ ਸੀ ਗਏ, ਲੇਕਿਨ ਕਹਿੰਦੇ ਨੇ ਕਿ ਉਹਨਾਂ ਦੇ ਕੋਲ ਹਰ ਵਕਤ ਕਿਤਾਬ ਹੁੰਦੀ ਸੀ। ਵਾਹ। ਆਪਣੇ ਦਾਦੇ ਕੋਲ ਹਰ ਵਕਤ ਕਿਤਾਬ ਹੁੰਦੀ ਸੀ, ਉਹ ਹਰ ਵਕਤ ਸਿੱਖਦੇ ਰਹਿੰਦੇ ਸੀ, ਮਰਨ ਤੀਕਰ ਉਹ ਸਿੱਖਦੇ ਰਹਿੰਦੇ ਸੀ। ਕਹਿੰਦੇ ਇੱਥੋਂ ਤੱਕ ਕਹਿੰਦੇ ਨੇ ਕਿ ਉਹ ਮੁਰੱਬੇ ਪੱਠੇ ਵੱਢਣ ਜਾਣਾ ਉਹਨਾਂ ਨੇ, ਕੋਈ ਕੰਮ ਕਰਨ ਜਾਣਾ, ਕਿਤਾਬ ਉਹਨਾਂ ਦੇ ਕੋਲ ਹੋਣੀ। ਫਿਰ ਉਹਨਾਂ ਦੇ ਦੂਸਰੇ ਭਰਾ ਜਿਹੜੇ ਬਾਬਾ ਫਤਿਹ ਮੁਹੰਮਦ ਜੀ, ਤੇ ਉਹਨਾਂ ਦਾ ਵੀ ਸੇਮ ਤਰੀਕਾ ਸੀ। ਕਹਿੰਦੇ ਨੇ ਕਿ ਉਹ ਜਿੱਥੇ ਵੀ ਉਹਨਾਂ ਨੇ ਜ਼ਿੰਦਗੀ 'ਚ ਗਏ ਨੇ ਨਾ, ਉਹਨਾਂ ਦੇ ਕੋਲ ਕਿਤਾਬ ਹੁੰਦੀ ਸੀ ਕੋਈ ਨਾ ਕੋਈ, ਕੁਛ ਨਾ ਕੁਛ ਸਿੱਖਦੇ ਰਹਿੰਦੇ ਸੀ।
ਯਾਹੀਆ, ਦਾਦਾ ਮੁਹੰਮਦ ਅਲੀ ਜੋ ਕਿ ਸਾਡੇ ਦਾਦਾ ਸੀ, ਹਾਂ ਜੀ। اوہناں دے بارے مشہور سی کہ اوہ پٹھے وڈھدے ہوندے سی تے اوہ مطلب کہ ذکر اذکار ਨਾਲ ਕਰੀ جاندے، ਪੱਠੇ وڈھی جاندے، پچھوں لوک ਪੱਠੇ ਚੁੱਕ ਚੁੱਕ ਕੇ لئی جاندے سی، اوہناں نوں پتہ ای نہیں لگدا سی، اینے درویش سی۔ تے اوہ مڑ ਕੇ کہندے سی کہ یار آہ دو کو ڈھیریاں ای رہ گئیاں، دو تن ڈھیریاں، ہجے تک میں اینے کو ای وڈھے نیں۔ ہاں۔ اوہ فیر لگ پیندے ہوندے سی۔ ہاں جی۔ تے مسجد ਨਾਲ ਬੜਾ اوہناں دا لگاؤ سی۔ دوسرا کہ ایہناں نے آکھیا کہ بھائی Ranjit Singh dhadrian wale نے آکھیا کہ ਰੱਬ ਤੁਹਾਡੇ ਬਹੁਤ ਕਰੀਬ ਏ۔ ہاں جی۔ ایسے طرح اسلامی شرح ਦੇ ਵਿੱਚ وی کہ ਰੱਬ ਤੁਹਾਡੀ ਸ਼ਾਹ ਰਗ ਤੋਂ ਵੀ ਸ਼ਾਹ ਰਗ۔
ਸ਼ਾਹ ਰਗ ਤੋਂ ਕਰੀਬ ਏ۔ مطلب کہ ایہہ جیہدے نال اسیں ਸਾਹ لیندے آں، جیہڑی اپنا ایہدے توں وی زیادہ قریب اے۔
ایہدے توں وی زیادہ قریب۔ یا ایہدے دو معنی آپاں لے سکنے آں کہ اگر تسیں ظلم کردے ہو تے ਰੱਬ ਤੁਹਾਡੀ ایتھوں شاہ رگ نوں نپ سکدا کسے ਟਾਈਮ وی۔ ہاں جی۔ تے دوسرا ایہہ کہ تسیں اگر تسیں
مطلب کہ رب توں تہاڈے ساہ نالوں وی زیادہ نزدیک اے، جیہڑا
قریب اے کہ تہاڈے ਦਿਲ ਦੇ ਅੰਦਰ جیہڑے خیالات نیں نا، اوہ اوہناں نوں وی جاندا۔ تے ایہہ اچی اچی ਵਾਹਿਗੁਰੂ ਰੱਬ کرن دی ضਰੂਰت نہیں ہیگی، کوئی لاجک وی نہیں اے۔
من چ وی کر لو۔
ਦਿਲ ਚ ਵੀ کہو یا من ਚ ਵੀ تسیں کہو تے اوہ سندا اے۔
تسیں سوچو وی تے اوہ سندا اے، کیونکہ تہاڈی اوہ جیہڑی سرت نال، سمجھو کہ سرت نال اٹیچ اے۔ ہاں۔ رب تہاڈے اندر موجود اے، مطلب کہن دا ایہہ وے کہ رب اپنی صفات دے ذریعے ਤੁਹਾਡੇ اندر نوں وی جاندا، جو تسیں سوچدے جے، جو تسیں مطلب کہ جیہڑا اگلا قدم چکنا اے، ਰੱਬ اوہنوں وی جاندا اے اپنے کامل علم نال۔
ہاں، تے سرت جڑ جاوے تے فیر کیا ہی بات اے۔ ہاں جی۔ تے سارے ای دھرم جیہڑے نیں اوہ ایہی کہندے نیں کہ سرت نوں جوڑ لو۔
ہاں جی۔
ایہہ چھوٹی جیہی ویڈیو سی۔
امید اے کہ تہانوں پسند آئی۔
بڑی پیاری ویڈیو سی، بڑی پیاری ویڈیو سی۔
تہانوں پسند آئے گی تے ملنے آں اک نویں ویڈیو نال، ਸਾਨੂੰ ਦਿਓ ਇਜਾਜ਼ਤ۔
اللہ نگہبان۔